ਆਸੇ-ਪਾਸੇ ਦੇ ਨਗਰਾਂ ਚੋਂ ਜਿੰਨੇ ਵੀ ਤੁਸੀਂ ਜ਼ਿੰਮੇਵਾਰ ਭੈਣਾਂ, ਭਰਾ, ਬੱਚੇ ਇਕੱਤਰ ਹੋਏ ਹੋ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦੀ ਗੱਲ ਹੈ, ਸਰਦਾਰ ਸੁਖਵਿੰਦਰ ਸਿੰਘ ਜੀ ਨੇ, ਜਿਹੜੇ ਪਾਤੜਾਂ 'ਚ ਰਹਿੰਦੇ ਨੇ, ਨਾਲ ਹੀ ਸਰਦਾਰ ਨਿਰਮਲ ਸਿੰਘ ਜੀ ਨੇ, ਘੱਗੇ ਰਹਿੰਦੇ ਨੇ, ਇਹਨਾਂ ਨੇ ਮੈਨੂੰ ਥੋੜ੍ਹੇ ਦਿਨ ਪਹਿਲਾਂ ਕਿਹਾ ਸੀ ਕਿ ਆਪਾਂ ਹਰਿਆਣੇ ਦੇ ਇੱਕ ਪਿੰਡ 'ਚ ਜਾ ਕੇ ਆਉਣਾ ਹੈ ਤੇ ਉਹ ਬੱਚੇ ਜਿਹੜੇ ਨੇ ਉਹ ਪਾਰਟੀ ਨਾਲ ਜੁੜਨਾ ਚਾਹੁੰਦੇ ਨੇ। ਤਾਂ ਮੈਂ ਅੱਜ ਦੇ ਦਿਨ ਦਾ ਟਾਈਮ ਦਿੱਤਾ ਸੀ, ਆਪਾਂ ਇਕੱਤਰ ਹੋਏ ਹਾਂ। ਜਿਹੜਾ ਇੱਕ ਸਵਾਲ ਬੱਚੇ ਨੇ ਕੀਤਾ ਹੈ, ਮੈਂ ਉੱਥੋਂ ਗੱਲ ਸ਼ੁਰੂ ਕਰ ਲੈਂਦਾ ਕਿ ਸਾਡੀ ਪਾਰਟੀ ਨਾਲ ਜੁੜਨ ਤੋਂ ਬਾਅਦ ਇਹਨਾਂ ਬੱਚਿਆਂ ਦੇ ਮਨ 'ਚ ਇਹ ਸਵਾਲ ਆਇਆ, ਹੋਰਾਂ ਨੇ ਵੀ ਕਈ ਵਾਰੀ ਸਾਨੂੰ ਜ਼ਿੰਦਗੀ 'ਚ ਕੀਤਾ ਕਿ ਸਰਕਾਰਾਂ ਤੰਗ ਕਰਦੀਆਂ, ਜਿਵੇਂ ਇੱਥੇ ਹੁਣ ਬੀਜੇਪੀ ਦਾ ਰਾਜ ਹੈ, ਕਦੇ ਕਾਂਗਰਸ ਦਾ ਰਾਜ ਸੀ, ਪਰ ਜੇ ਅਸੀਂ ਇਲੀਗਲ ਹੋਈਏ ਤਾਂ ਸਰਕਾਰ ਪੰਜਾਬ ਤੇ ਹਰਿਆਣੇ ਵਿੱਚ ਕਾਨੂੰਨ ਤਾਂ ਇੱਕੋ ਹੀ ਚੱਲਦਾ ਹੈ। ਜੇ ਧਾਰਾ ਤਿੰਨ ਸੌ ਦੋ ਹਰਿਆਣੇ 'ਚ ਕਿਸੇ ਤੇ ਲੱਗ ਜੇ, ਹੁਣ ਉਹਦਾ ਨਾਂ ਨਾਮ ਬਦਲ ਦਿੱਤਾ ਭਾਵੇਂ, ਮਤਲਬ ਕਿ ਉਹ ਪੰਜਾਬ 'ਚ ਜੇ ਕਿਸੇ ਨੇ ਕਤਲ ਕੀਤਾ ਉਹਦੇ ਤੇ ਵੀ ਤਿੰਨ ਸੌ ਦੋ ਹੀ ਲੱਗੇਗੀ। ਜੇ ਮਨੀਪੁਰ 'ਚ ਕਿਸੇ ਨੇ ਕਰਤਾ ਹੈ ਜਾਂ ਬੰਬੇ ਕਰਤਾ ਹੈ ਜਾਂ ਹਰਿਆਣੇ ਕਰਤਾ ਤਾਂ ਉਹ ਤਾਂ ਤਿੰਨ ਸੌ ਦੋ ਹੀ ਲੱਗਣੀ ਹੈ। ਭਾਵ ਕਾਨੂੰਨ ਤਾਂ ਕਿਸੇ ਵੀ ਮੁਲਕ ਦਾ ਸਾਰੀ ਜਗ੍ਹਾ ਤੇ ਇੱਕੋ ਜਿਹਾ ਹੁੰਦਾ ਹੈ। ਫਿਰ ਹਰਿਆਣੇ ਵਾਲੇ ਤੁਸੀਂ ਦਲੇਰ ਹੋ ਕੇ ਕਹੋ ਵੀ ਤੁਸੀਂ ਆਹੀ ਗੱਲ ਕਹਿਣ ਵਾਲੇ ਪੰਜਾਬ ਵਾਲਿਆਂ ਨੂੰ ਕੁਝ ਨਹੀਂ ਕਹਿੰਦੇ ਤੇ ਸਾਨੂੰ ਕਿਉਂ ਕਹਿੰਦੇ ਹੋ? ਹੁਣ ਤੁਸੀਂ ਮੈਨੂੰ ਸਵਾਲ ਕੀਤਾ, ਉਲਟਾ ਮੈਂ ਤੁਹਾਨੂੰ ਸਵਾਲ ਕਰਤਾ। ਮੈਂ ਇਹਦੀ ਤੁਹਾਨੂੰ ਜੜ੍ਹ ਰੂਪ 'ਚ ਦੱਸਦਾ ਕਿ ਸਿਮਰਨਜੀਤ ਸਿੰਘ ਮਾਨ ਨੂੰ ਕਿਸੇ ਸਰਕਾਰ ਨੇ, ਤੁਸੀਂ ਕਿਹਾ ਨਾ ਪੰਜਾਬ 'ਚ ਤਾਂ ਫਿਰ ਵੀ ਹੋ ਜਾਂਦਾ ਹੈ, ਇਹ ਐਦਾਂ ਨਹੀਂ ਹੋਇਆ ਹੈ। ਉੱਥੇ ਵੀ ਹਿੱਕ ਡਾਹ ਕੇ ਅੱਗੇ ਖੜਨਾ ਪਿਆ ਔਰ ਲੰਮਾ ਸਮਾਂ ਖੜਨਾ ਪਿਆ। ਤਿਹੱਤਰ ਕੇਸ ਤਾਂ ਸਿਮਰਨਜੀਤ ਸਿੰਘ ਮਾਨ ਤੇ ਪਏ ਨੇ। ਜਿਵੇਂ ਸੁਖਵਿੰਦਰ ਸਿੰਘ ਨੇ ਇੱਕ ਕੇਸ ਦੀ ਗੱਲ ਕੀਤੀ ਹੈ ਜਿਹੜਾ ਚੁਰਾਸੀ ਚ ਪਾਇਆ ਸੀ, ਚੁਰਾਸੀ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ ਲਗਾਤਾਰ ਝੂਠੇ ਕੇਸ ਮਾਨ ਸਾਹਿਬ ਤੇ ਪਾਉਂਦੇ ਰਹੇ। ਹਰੇਕ ਦੇ ਵਿੱਚ ਇੱਕ ਧਾਰਾ ਲਿਖੀ ਜਾਂਦੀ ਸੀ ਇੱਕ ਸੌ ਚੌਵੀ, ਇੱਕ ਸੌ ਵੀਹ ਬੀ ਏ, ਜੋ ਵੀ ਕਾਨੂੰਨ ਦਾ ਹੋਊਗਾ ਵਕੀਲਾਂ ਨੂੰ ਪਤਾ ਹੋਊਗਾ। ਉਹਦਾ ਮਤਲਬ ਹੈ ਵੀ ਇਹਨੇ ਦੇਸ਼ ਨਾਲ ਧਰੋਹ ਕੀਤਾ।
ਹੁਣ ਜੇਕਰ ਉਹਨਾਂ ਨੇ ਧਰੋਹ ਕੀਤਾ ਹੁੰਦਾ ਤਾਂ ਅਦਾਲਤ ਦੇ ਵਿੱਚ ਜਦੋਂ ਕੇਸ ਚੱਲੇ ਤਾਂ ਉਹ ਪ੍ਰੂਫ ਹੋ ਜਾਂਦਾ ਵੀ ਸਿਮਰਨਜੀਤ ਸਿੰਘ ਮਾਨ ਨੇ ਦੇਸ਼ ਨਾਲ ਧਰੋਹ ਕੀਤਾ। ਤੇ ਸਿਮਰਨਜੀਤ ਸਿੰਘ ਮਾਨ ਨੇ ਕਦੇ ਨਹੀਂ ਕਿਹਾ ਕਿ ਮੈਂ ਆਪਣੇ ਕੌਮ ਦੀ ਗੱਲ ਨਹੀਂ ਕਰੂੰਗਾ। ਜਦ ਤਾਂ ਆਪਾਂ ਕਹੀਏ ਨਾ ਵੀ ਮਾਫੀ ਮੰਗ ਲਈ ਤਾਂ ਛੱਡਤਾ, ਕੋਈ ਐਸਾ ਕਾਗਜ਼ ਦਿਖਾਓ ਵੀ ਤਿਹੱਤਰ ਕੇਸਾਂ ਚੋਂ ਇੱਕ ਕੇਸ ਵਿੱਚ ਵੀ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਹੋਇਆ ਮੇਰੇ ਤੋਂ ਗਲਤੀ ਹੋ ਗਈ ਜੀ। ਉਹਨੇ ਤਾਂ ਹਮੇਸ਼ਾ ਕਿਹਾ ਕਿ ਮੈਂ ਜੋ ਕੀਤਾ ਹੈ ਉਹ ਕਾਨੂੰਨ ਮੁਤਾਬਕ ਹੈ, ਸ਼ਾਂਤੀਪੂਰਵਕ ਕੀਤਾ ਹੈ, ਲੋਕਤੰਤਰੀ ਤਰੀਕੇ ਨਾਲ ਕੀਤਾ ਹੈ, ਤੇ ਮੈਨੂੰ ਮੇਰਾ ਅਧਿਕਾਰ ਮੇਰਾ ਸੰਵਿਧਾਨ ਦਿੰਦਾ, ਮੈਨੂੰ ਕਾਨੂੰਨ ਦਿੰਦਾ। ਉਹਨਾਂ ਕੇਸਾਂ ਚੋਂ ਇੱਕ ਕੇਸ ਜਿਹਦੇ ਬਾਰੇ ਮੈਂ ਤੁਹਾਨੂੰ ਗੱਲ ਦੱਸਦਾ ਵੀ ਅਸੀਂ ਖਾਲਿਸਤਾਨ ਕਿਵੇਂ ਕਹਿ ਸਕਦੇ ਹਾਂ, ਉਹ ਗੱਲ ਕਿੱਥੋਂ ਸ਼ੁਰੂ ਹੋਈ। ਮਾਨ ਸਾਹਿਬ ਨੇ ਇੱਕ ਵਾਰ ਆਪਣੇ ਮਨ ਦੀ ਗੱਲ ਨੂੰ ਕਰਨ ਵਾਸਤੇ, ਕੁਝ ਪਾਰਟੀ ਦੇ ਬੰਦੇ ਹੋਰ ਵੀ ਨਾਲ ਸੀ, ਜਲੰਧਰ ਸ਼ਹਿਰ 'ਚ ਬੇਅੰਤ ਸਿੰਘ ਜਿਹੜਾ ਚੀਫ ਮਿਨਿਸਟਰ ਰਿਹਾ ਪੰਜਾਬ ਦਾ, ਜਿਹਨੇ ਮੁੰਡਿਆਂ ਨੂੰ ਬਹੁਤ ਮਾਰਿਆ, ਮਤਲਬ ਕਿ ਕਤਲ ਕਰਵਾਏ ਨੇ, ਉਹਦੇ ਰਾਜ 'ਚ ਕਤਲ ਹੋਏ ਨੇ ਜ਼ਿਆਦਾ, ਉਹਦੇ ਬੁੱਤ ਤੇ ਜਿਨ੍ਹਾਂ ਨੇ ਉਹਨੂੰ ਗੱਡੀ ਚੜਾਇਆ ਸੀ ਭਾਈ ਦਿਲਾਵਰ ਸਿੰਘ ਜੀ ਨੇ, ਉਹਨਾਂ ਦਾ ਫੋਟੋ ਦੇ ਹਾਰ ਪਾਤੇ ਮਾਨ ਸਾਹਿਬ ਨੇ ਨਾਲ ਹੋ ਕੇ ਪਾਰਟੀ ਦੇ ਹੋਰ ਬੰਦੇ ਜਲੰਧਰ। ਉਹ ਕੇਸ ਦਰਜ ਹੋ ਗਿਆ, ਮਾਨ ਸਾਹਿਬ ਤੇ ਚਾਲੀ ਬੰਦੇ ਹੋਰ ਨਾਲ ਗ੍ਰਿਫਤਾਰ ਕਰ ਲਏ। ਦੋ ਤਿੰਨ ਮਹੀਨੇ ਬਾਅਦ ਜ਼ਮਾਨਤਾਂ ਹੋਈਆਂ। ਕੇਸ ਚਲਦਾ ਚਲਦਾ ਪਹਿਲਾਂ ਪਹੁੰਚਿਆ ਸੈਸ਼ਨ ਕੋਰਟ ਤੋਂ ਹਾਈ ਕੋਰਟ ਪੰਜਾਬ ਤੇ ਹਰਿਆਣਾ ਦੇ ਵਿੱਚ। ਹਾਈ ਕੋਰਟ ਨੇ ਕੁਝ ਸਾਲ ਬਾਅਦ ਜਦੋਂ ਫੈਸਲਾ ਦਿੱਤਾ, ਉਸ ਫੈਸਲੇ 'ਚ ਲਿਖਿਆ ਕਿ ਖਾਲਿਸਤਾਨ ਕਹਿਣਾ, ਖਾਲਿਸਤਾਨ ਬੋਲਣਾ ਲਿਖਣਾ, ਖਾਲਿਸਤਾਨ ਦੇ ਨਾਂ ਤੇ ਕਾਨਫਰੰਸਾਂ ਕਰਨੀਆਂ ਜਾਂ ਖਾਲਿਸਤਾਨ ਦੇ ਨਾਂ ਤੇ ਇਲੈਕਸ਼ਨ ਲੜਨੀ ਹਰ ਇੱਕ ਦਾ ਅਧਿਕਾਰ ਹੈ ਜਿਹੜਾ ਇਹ ਚਾਹੁੰਦਾ ਹੈ। ਇਹ ਹਾਈ ਕੋਰਟ ਨੇ ਜੱਜਮੈਂਟ ਦਿੱਤੀ। ਉਦੋਂ ਪ੍ਰਕਾਸ਼ ਸਿੰਘ ਬਾਦਲ ਦੀ ਦੁਬਾਰਾ ਤੀਜੀ ਵਾਰ ਪੰਜਾਬ ਦੇ ਵਿੱਚ ਸਰਕਾਰ ਬਣ ਗਈ ਸੀ। ਪ੍ਰਕਾਸ਼ ਸਿੰਘ ਬਾਦਲ ਦੀ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ 'ਚ ਚੈਲੰਜ ਕਰਤਾ ਵੀ ਇਹ ਗਲਤ ਫੈਸਲਾ ਜੀ, ਅਸੀਂ ਅੱਗੇ ਅਪੀਲ ਕਰਦੇ ਹਾਂ। ਸੁਪਰੀਮ ਕੋਰਟ ਦਾ ਫੈਸਲਾ ਤੇ ਹਾਈ ਕੋਰਟ ਦਾ ਫੈਸਲਾ ਸਾਡੀ ਪਾਰਟੀ ਦੀ ਵੈਬਸਾਈਟ ਤੇ ਪਿਆ ਹੈ, ਤੁਸੀਂ ਕਦੇ ਮਰਜ਼ੀ ਪੜ੍ਹ ਕੇ ਦੇਖ ਲਿਓ, ਕਿਸੇ ਵਕੀਲ ਤੋਂ ਪੜ੍ਹਾ ਕੇ ਦੇਖ ਲਿਓ। ਜਦੋਂ ਇਹ ਫੈਸਲਾ ਸੁਪਰੀਮ ਕੋਰਟ ਦੇ ਸਾਹਮਣੇ ਆਇਆ, ਦੋ ਜੱਜ ਸੁਪਰੀਮ ਕੋਰਟ ਦੇ, ਇੱਕ ਮਰ ਗਿਆ, ਇੱਕ ਹਜੇ ਹੈਗਾ, ਇੱਕ ਦਾ ਨਾਂ ਸੀ ਅਲਤਮਸ ਕਬੀਰ, ਜਿਹੜੇ ਬਾਅਦ ਵਿੱਚ ਸੁਪਰੀਮ ਕੋਰਟ ਦੇ ਚੀਫ ਜਸਟਿਸ ਵੀ ਬਣੇ। ਇੱਕ ਉਹ ਸੀ ਜਿਨ੍ਹਾਂ ਨੇ ਫੈਸਲਾ ਦਿੱਤਾ। ਇੱਕ ਸੀਗੇ ਮਾਰਕੰਡੇ ਕਾਟਜੂ, ਉਹ ਅੱਜ ਵੀ ਹੈਗੇ ਨੇ। ਇਹਨਾਂ ਦੋਵਾਂ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਹਾਈ ਕੋਰਟ ਨੇ ਜੋ ਫੈਸਲਾ ਕੀਤਾ ਹੈ ਅਸੀਂ ਉਹਦੇ ਨਾਲ ਸਹਿਮਤ ਹਾਂ। ਇਸ ਲਈ, ਅੰਗਰੇਜ਼ੀ ਲਿਖਿਆ ਹੈ, ਇਸ ਲਈ ਪੰਜਾਬ ਸਰਕਾਰ, ਭਾਵ ਕਿ ਬਾਦਲ ਸਰਕਾਰ, ਪੰਜਾਬ ਸਰਕਾਰ ਸੀ ਉਸ ਟਾਈਮ ਉਹ, ਪੰਜਾਬ ਸਰਕਾਰ ਦਾ ਦਾਅਵਾ ਖਾਰਜ ਕੀਤਾ ਜਾਂਦਾ ਹੈ ਵੀ ਇਹ ਫੈਸਲਾ ਬਦਲ ਦਿਓ। ਇਹ ਦਾਅਵਾ ਸੀ ਉਹਨਾਂ ਦਾ, ਉਹ ਖਾਰਜ ਕਰਤਾ। ਉਹ ਗੱਲ ਹੈਗੀ ਆ ਦੋ ਹਜ਼ਾਰ ਅੱਠ ਦੀ। ਦੋ ਹਜ਼ਾਰ ਅੱਠ ਦੇ ਵਿੱਚ ਸੁਪਰੀਮ ਕੋਰਟ ਆਫ ਇੰਡੀਆ, ਕੋਈ ਮੈਂ ਅਮਰੀਕਾ ਦੀ ਸੁਪਰੀਮ ਕੋਰਟ ਦੀ ਗੱਲ ਨਹੀਂ ਕਰਦਾ, ਕੋਈ ਇੰਗਲੈਂਡ ਜਾਂ ਕਿਸੇ ਹੋਰ ਮੁਲਕ ਦੀ ਸੁਪਰੀਮ ਕੋਰਟ ਦੀ ਗੱਲ ਨਹੀਂ ਕਰਦਾ, ਮੈਂ ਇੰਡੀਆ ਦੇ ਸੁਪਰੀਮ ਕੋਰਟ ਦੀ ਗੱਲ ਕਰਦਾ। ਜੱਜਮੈਂਟ ਦਿੱਤੀ ਕਿ ਖਾਲਿਸਤਾਨ ਤੇ ਇਸ ਤਰ੍ਹਾਂ ਕੋਈ ਪਾਬੰਦੀ ਨਹੀਂ, ਪਾਬੰਦੀ ਇੱਕ ਹੈ। ਆਹ ਜਿਹੜੀਆਂ ਸਾਰੀਆਂ ਗੱਲਾਂ ਮੈਂ ਕਹੀਆਂ ਨੇ ਉਹਦੇ ਵਿੱਚ ਲਿਖੀਆਂ ਹੋਈਆਂ ਨੇ, ਅਖੀਰ 'ਚ ਲਿਖਿਆ ਹੈ, ਜੇਕਰ ਇਹ ਗੱਲਾਂ ਡੈਮੋਕ੍ਰੈਟਿਕਲੀ ਐਂਡ ਪੀਸਫੁਲ ਕੀਤੀਆਂ ਜਾਣ, ਜੇ ਇਹ ਚੀਜ਼ਾਂ ਲੋਕਤੰਤਰੀ ਤਰੀਕੇ ਨਾਲ ਤੇ ਸ਼ਾਂਤੀਪੂਰਨ ਤਰੀਕੇ, ਹੁਣ ਆਪਾਂ ਬੈਠੇ ਹਾਂ ਤੇ ਇਹ ਸ਼ਾਂਤੀਪੂਰਨ ਤਰੀਕਾ ਹੈ। ਜੇ ਅਗਲਾ ਪੁੱਛੇ ਵੀ ਸ਼ਾਂਤੀਪੂਰਨ ਤਰੀਕਾ ਕਿਹੜਾ ਹੋ ਗਿਆ, ਡੈਮੋਕ੍ਰੈਟਿਕ ਤਰੀਕਾ ਕਿਹੜਾ ਹੋ ਗਿਆ, ਇਹ ਡੈਮੋਕ੍ਰੈਟਿਕ ਵੀ ਹੈ, ਲੋਕਤੰਤਰੀ ਵੀ ਹੈ, ਵਿਚਾਰ ਸਾਂਝੇ ਕਰਨੇ ਲੋਕਤੰਤਰੀ ਤਰੀਕਾ ਹੈ ਤੇ ਸ਼ਾਂਤੀਪੂਰਨ ਹੈ। ਇੱਕ ਬੰਦਾ ਬੋਲ ਰਿਹਾ, ਦੂਜੇ ਸੁਣ ਰਹੇ ਨੇ, ਦੂਜੇ ਸਵਾਲ ਕਰ ਰਹੇ ਨੇ, ਇੱਕ ਬੰਦਾ ਜਵਾਬ ਦੇ ਰਿਹਾ। ਇਹ ਲੋਕਤੰਤਰੀ ਵੀ ਹੈ, ਸ਼ਾਂਤੀਪੂਰਨ ਵੀ ਹੈ। ਇਹੀ ਸਾਡੇ ਤੇ ਪਾਬੰਦੀ ਹੈ ਤੇ ਇਹ ਅਸੀਂ ਪਾਬੰਦੀ ਕਦੇ ਤੋੜੀ ਨਹੀਂ। ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੇ ਆਹ ਪਾਬੰਦੀ ਕਦੇ ਨਹੀਂ ਤੋੜੀ। ਇਸ ਕਰਕੇ ਪੁੱਤਰ ਹ- ਪੰਜਾਬ ਦੇ ਵਿੱਚ ਕੇਸ ਸਾਡੇ ਤੇ ਪੰਜਾਬ 'ਚ ਹੀ ਹੁੰਦੇ ਨੇ, ਇਹ ਨਹੀਂ ਕਿ ਹਰਿਆਣੇ 'ਚ ਹੁੰਦੇ ਨੇ। ਉਹ ਸਾਡੇ ਤੇ ਪਹਿਲਾਂ ਕਰ ਕਰਕੇ ਹਟ ਗਏ। ਕੋਈ ਪਾਰਟੀ ਦਾ ਬੰਦਾ ਐਸਾ ਨਹੀਂ ਜਿਹਦੇ ਤੇ ਦੋ, ਚਾਰ, ਦਸ ਕੇਸ ਨਹੀਂ ਹੈਗੇ ਸੀ, ਪਰ ਸਾਰੇ ਹੀ ਝੂਠੇ ਸਿੱਧ ਹੋਏ, ਸਰਕਾਰ ਹਾਰੀ। ਉਹਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੇ ਇੱਥੋਂ ਤੱਕ ਲੈ ਗਏ ਲੜਾਈ ਨੂੰ ਕਿ ਉਹ ਸੁਪਰੀਮ ਕੋਰਟ ਨੂੰ ਵੀ ਆਖਰ ਕਾਨੂੰਨ ਦੇ ਹਿਸਾਬ ਨਾਲ ਫੈਸਲਾ ਕਰਨਾ ਪਿਆ, ਕਿਉਂਕਿ ਜੱਜ ਜਿਹੜੇ ਦੋ ਮੈਂ ਨਾਂ ਲਏ ਨੇ, ਇਹ ਤਾਂ ਇੰਡੀਆ ਦੇ ਜੱਜ ਨੇ, ਇਹ ਤਾਂ ਸੁਪਰੀਮ ਕੋਰਟ ਤਾਂ ਇੰਡੀਆ ਦੀ ਹੈ, ਉਹਨਾਂ ਨੇ ਦਿੱਤਾ ਜਵਾਬ। ਮਾਰਕੰਡੇ ਕਾਟਜੂ ਤਾਂ ਉਸ ਤੋਂ ਬਿਨਾਂ ਵੀ ਕਈ ਸਮਾਗਮਾਂ ਵਿੱਚ ਬੋਲ ਚੁੱਕੇ ਨੇ। ਜਦੋਂ ਉਹਨਾਂ ਨੂੰ ਸਵਾਲ ਕਰਦੇ ਹੋ ਤੁਸੀਂ, ਸੋਸ਼ਲ ਮੀਡੀਆ 'ਚ ਪਾ ਕੇ ਦੇਖ ਲਿਓ, ਮਾਰਕੰਡੇ ਕਾਟਜੂ ਜਸਟਿਸ ਸੁਪਰੀਮ ਕੋਰਟ ਦਾ ਜੱਜ ਰਿਹਾ ਆਖਰ, ਉਹ ਅੱਜ ਵੀ ਜਿਉਂਦਾ। ਉਹਨੇ ਕਿਹਾ ਵੀ ਇਹਦੇ 'ਚ ਮਾੜਾ ਕੀ ਹੈ? ਮੰਨ ਲਓ ਇੱਕ ਬੰਦਾ ਹਿੰਦੁਸਤਾਨ ਕਹਿ ਰਿਹਾ, ਉਹ ਉਹਦੀ ਐਸਪੀਰੇਸ਼ਨ ਹੈ। ਐਸਪੀਰੇਸ਼ਨ ਲਫ਼ਜ਼ ਤੁਹਾਨੂੰ ਦੀਪ ਸਿੱਧੂ ਨੇ ਵੀ ਸਮਝਾਇਆ। ਇਹ ਉਹਦੀ ਐਸਪੀਰੇਸ਼ਨ ਹੈ, ਭਾਵ ਦਿਲ ਦੀ ਭਾਵਨਾ ਹੈ। ਤੇ ਮੈਂ ਖਾਲਿਸਤਾਨ ਕਹਿਣਾ, ਮੇਰੀ ਐਸਪੀਰੇਸ਼ਨ ਇਹ ਹੈ।
ਮੇਰੇ ਮਨ ਦੀ ਭਾਵਨਾ ਇਹ ਹੈ। ਉਹਦੇ ਕਾਰਨ ਹੋ ਸਕਦੇ ਨੇ ਵੀ ਮੈਂ ਕਿਉਂ ਕਹਿਣਾ, ਉਹ ਆਪਣੇ ਕਾਰਨ ਦੱਸਣ, ਪਰ ਮੈਂ ਕਿਉਂ ਕਹਿਣਾ ਮੈਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਕਿਉਂ ਕਹਿਣਾ। ਮੈਂ ਕਹਿਣਾ ਕਿ ਜਿਸ ਮੁਲਕ ਦੇ ਮੇਰੇ ਦਰਬਾਰ ਸਾਹਿਬ ਤੇ, ਮੇਰੇ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਮੈਂ ਉਹਨੂੰ ਆਪਣਾ ਮੁਲਕ ਨਹੀਂ ਮੰਨਦਾ ਤੇ ਮੈਂ ਸ਼ਾਂਤੀਪੂਰਨ ਤਰੀਕੇ ਦੇ ਨਾਲ ਸੰਘਰਸ਼ ਜਾਰੀ ਰੱਖੂੰਗਾ ਤਾਂ ਜੋ ਮੈਂ ਆਪਣਾ ਅੱਡ ਮੁਲਕ ਬਣਾ ਸਕਾਂ। ਇਹ ਮੇਰੀ ਐਸਪੀਰੇਸ਼ਨ ਹੈ ਜਾਂ ਮੇਰੀ ਪਾਰਟੀ ਦੀ ਐਸਪੀਰੇਸ਼ਨ ਹੈ ਜਾਂ ਜਿਹੜੇ ਸਾਡੇ ਨਾਲ ਚੱਲਦੇ ਨੇ, ਬਾਹਰਲੇ ਮੁਲਕਾਂ 'ਚ ਰਹਿੰਦੇ ਨੇ, ਉਹਨਾਂ ਦੀ ਐਸਪੀਰੇਸ਼ਨ ਹੈ। ਇੱਕ ਤਾਂ ਤੁਹਾਡਾ ਇਹ ਸਵਾਲ ਸੀਗਾ, ਉਹਦੀ ਮੈਂ ਤੁਹਾਨੂੰ ਕਹਾਣੀ ਦੱਸਤੀ ਵੀ ਸੁਪਰੀਮ ਕੋਰਟ ਦੇ ਵਿੱਚ ਸਾਨੂੰ ਜੱਜਮੈਂਟ ਮਿਲੀ ਹੋਈ ਆ ਔਰ ਅੱਜ ਵੀ ਸਾਡੇ ਕੋਲ ਹੈ। ਉਹਦੇ ਤੇ ਲਿਖਿਆ ਪਿਆ, ਜਦੋਂ ਸੁਪਰੀਮ ਕੋਰਟ 'ਚ ਗਏ, ਪੰਜਾਬ ਸਰਕਾਰ ਵਰਸਸ ਸੁਪਰੀਮ ਕੋ ਸਿਮਰਨਜੀਤ ਸਿੰਘ ਮਾਨ, ਵਰਸਸ ਸੁਪਰੀਮ ਸਿਮਰਨਜੀਤ ਸਿੰਘ ਮਾਨ, ਮਾਨ ਸਾਹਿਬ ਤੇ ਪੰਜਾਬ ਸਰਕਾਰ ਦਾ ਕੇਸ ਗਿਆ ਸੀ ਸੁਪਰੀਮ ਕੋਰਟ 'ਚ। ਅਖੀਰ 'ਚ ਇੱਕ ਲਾਈਨ ਦੀ ਜੱਜਮੈਂਟ ਹੈ, whatever High Court said is right. ਜੋ ਹਾਈ ਕੋਰਟ ਨੇ ਕਿਹਾ, ਹਾਈ ਕੋਰਟ ਨੇ ਪਹਿਲਾਂ ਹੀ ਕਹਿਤਾ ਸੀਗਾ ਵੀ ਇਹ ਕੋਈ ਗੈਰ ਕਾਨੂੰਨੀ ਨਹੀਂ ਹੈ। ਸੁਪਰੀਮ ਕੋਰਟ ਨੇ ਕਹਿਤਾ ਜੋ ਹਾਈ ਕੋਰਟ ਨੇ ਕਿਹਾ ਉਹ ਠੀਕ ਹੈ, ਇਸ ਲਈ ਪੰਜਾਬ ਸਰਕਾਰ ਦੀ ਅਪੀਲ ਖਾਰਜ ਕੀਤੀ ਜਾਂਦੀ ਹੈ। ਗੱਲ ਖਤਮ। ਜਦੋਂ ਸੁਪਰੀਮ ਕੋਰਟ ਤੋਂ ਕੋਈ ਫੈਸਲਾ ਹੋ ਜਾਂਦਾ ਹੈ, ਉਹਦੇ ਅੱਗੇ ਕੋਈ ਹੋਰ ਕੋਰਟ ਨਹੀਂ ਹੈ। ਡਿਸਟ੍ਰਿਕਟ ਤੋਂ ਚਲਦੇ ਚਲਦੇ ਤਿੰਨ ਚਾਰ ਸਟੈਪ ਆਉਂਦੇ ਨੇ, ਪਹਿਲਾਂ ਡਿਸਟ੍ਰਿਕਟ ਕੋਰਟ, ਫਿਰ ਸੈਸ਼ਨ ਕੋਰਟ, ਫਿਰ ਹਾਈ ਕੋਰਟ, ਫਿਰ ਹਾਈ ਕੋਰਟ ਦਾ ਵੱਡਾ ਬੈਂਚ, ਪਹਿਲਾਂ ਦੋ ਫਿਰ ਪੰਜ ਮੈਂਬਰੀ ਕੋਲ ਜਾ ਸਕਦਾ ਹੈ, ਫਿਰ ਸੁਪਰੀਮ ਕੋਰਟ ਦਾ ਛੋਟਾ ਬੈਂਚ। ਉਹ ਹੁਣ ਸਰਬਸੰਮਤੀ ਹੋ ਗਈ। ਜੇ ਉਹ ਸਰਬਸੰਮਤੀ ਨਾ ਹੁੰਦੀ, ਇੱਕ ਜੱਜ ਕਹਿੰਦਾ ਵੀ ਨਹੀਂ, ਇੱਕ ਕਹਿੰਦਾ ਹਾਂ, ਫਿਰ ਉਹ ਪੰਜ ਜੱਜਾਂ ਕੋਲ ਜਾਣਾ ਸੀ। ਪਰ ਦੋਵਾਂ ਨੇ ਹੀ ਸਰਬਸੰਮਤੀ ਕਰ ਲਈ ਵੀ ਦੋਵੇਂ ਸਹਿਮਤ ਹੋ ਗਏ, ਇਸ ਕਰਕੇ ਉਹ ਅਗਲੇ ਬੈਂਚ ਕੋਲ ਗਏ ਹੀ ਨਹੀਂ। ਸੋ ਇਹ ਤਾਂ ਸੀਗੀ ਖਾਲਿਸਤਾਨ ਦੀ ਲੜਾਈ ਦੀ ਕਾਨੂੰਨੀ ਪ੍ਰਕਿਰਿਆ।